ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। MOGA ਜ਼ਿਲ੍ਹੇ ਦੇ ਇੱਕ ਵਿਅਕਤੀ ਨਾਲ ਕੈਨੇਡਾ ਭੇਜਣ ਦੇ ਨਾਮ ਤੇ ਅਠਾਰਾਂ ਲੱਖ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਪੀੜਤ ਪਿੰਡ ਬਾਜੇਕੇ ਦਾ ਰਹਿਣ ਵਾਲਾ ਹੈ। ਇਸ ਮਾਮਲੇ 'ਚ ਕੰਪਨੀ ਦੇ ਮਾਲਕ ਤੇ ਸੂਬਾ ਪ੍ਰਧਾਨ ਖਿਲਾਫ ਪੁਲਿਸ ਵੱਲੋਂ ਠੱਗੀ ਤੇ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ। ਪੀੜਤ ਕਿਸਾਨ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਸਨੇ ਆਪਣੀ ਧੀ ਨੂੰ ਵਰਕ ਪਰਮਿਟ ਤੇ ਕੈਨੇਡਾ ਭੇਜਣ ਲਈ ਦੋ ਸਾਲ ਪਹਿਲਾਂ ਸੁੱਖ ਗਿੱਲ ਨਾਲ ਬਾਈ ਲੱਖ ਰੁਪਏ ਦਾ ਸੌਦਾ ਕੀਤਾ ਸੀ ਤੇ ਕੁਝ ਪੈਸੇ ਉਸ ਨੂੰ ਨਗਦ ਵੀ ਦਿੱਤੇ ਸੀ ਤੇ ਇਸ ਤੋਂ ਪਹਿਲਾਂ ਉਸਨੇ ਚਾਰ ਲੱਖ ਰੁਪਏ ਪਹਿਲਾਂ ਵੀ ਦਿੱਤੇ ਸੀ ਤੇ ਬਾਕੀ ਦੇ ਚਾਰ ਲੱਖ ਰੁਪਏ ਲੜਕੀ ਦੇ ਕੈਨੇਡਾ ਪਹੁੰਚਣ ਉਪਰੰਤ ਦੇਣੇ ਸੀ, ਪਰ ਕਈ ਮਹੀਨੇ ਲੰਘ ਜਾਣ ਦੇ ਬਾਵਜੂਦ ਵੀ ਉਸ ਦੀ ਧੀ ਨੂੰ ਕੈਨੇਡਾ ਨਹੀਂ ਭੇਜਿਆ ਗਿਆ ਤੇ ਨਾ ਹੀ ਪੈਸੇ ਵਾਪਸ ਦਿੱਤੇ ਗਏ। ਇਸ ਸਭ ਤੋਂ ਤੰਗ ਆ ਕੇ ਬਲਵਿੰਦਰ ਸਿੰਘ ਨੇ ਕਿਸੇ ਹੋਰ ਏਜੰਟ ਰਾਹੀਂ ਆਪਣੀ ਧੀ ਨੂੰ ਕੈਨੇਡਾ ਭੇਜ ਦਿੱਤਾ ਤੇ ਆਪਣੇ ਪੈਸੇ ਵਾਪਸ ਲੈਣ ਲਈ ਕਈ ਵਾਰ ਪੁਲਿਸ ਦੇ ਚੱਕਰ ਕੱਟਣੇ ਪਏ, ਪਰ ਜਦੋਂ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਬਲਵਿੰਦਰ ਸਿੰਘ ਨੇ ਆਪਣੀ ਪਤਨੀ, ਮਾਂ ਤੇ ਪੁੱਤਰ ਨਾਲ ਗੁਰਦੁਆਰਾ ਸਾਹਿਬ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਖੜ ਕੇ ਵੀਡੀਓ ਜਾਰੀ ਕੀਤੀ, ਜਿਸ ਵਿੱਚ ਉਸਨੇ ਕਿਹਾ ਕਿ ਜੇ ਉਸਦੀ ਕੋਈ ਸੁਣਵਾਈ ਨਾ ਹੋਈ ਤਾਂ ਉਹ ਆਤਮ ਹੱਤਿਆ ਕਰ ਲਵੇਗਾ ਤੇ ਇਸ ਦੇ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਸੁੱਖ ਗਿੱਲ ਹੋਵੇਗਾ। ਵੀਡੀਓ ਵਾਇਰਲ ਹੋਣ ਤੋਂ ਦੋ ਦਿਨ ਬਾਅਦ ਬਲਵਿੰਦਰ ਸਿੰਘ ਆਪਣੇ ਪਰਿਵਾਰ ਤੇ ਕਈ ਕਿਸਾਨ ਆਗੂਆਂ ਸਮੇਤ ਐਸਐਸਪੀ ਅਜੇ ਗਾਂਧੀ ਨੂੰ ਮਿਲਿਆ। ਐਸਐਸਪੀ ਗਾਂਧੀ ਨੇ ਪੀੜਤ ਦੀ ਪੂਰੀ ਗੱਲ ਸੁਣੀ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੇ ਹੁਕਮ ਦੇ ਦਿੱਤੇ। ਇਸ ਦੌਰਾਨ ਪੀੜਤ ਕਿਸਾਨ ਦਾ ਕੀ ਕਹਿਣਾ, ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਸੁੱਖ ਗਿੱਲ ਨੇ ਮੇਰੇ ਨਾਲ ਠੱਗੀ ਮਾਰੀ ਆ, ਰੱਜ ਕੇ ਮਾਰੀ। ਇਹਨੇ ਇੱਕ ਰੁਪਈਆ ਨਹੀਂ ਲਾਇਆ ਮੇਰੇ ਬੱਚਿਆਂ ਪਿੱਛੇ। ਇਹ ਮੈਂ ਗੁਰੂ ਮਹਾਰਾਜ ਹਾਜ਼ਰੀ 'ਚ ਕਹਿਣਾ। ਅਠਾਰਾਂ ਲੱਖ ਰੁਪਈਆ ਲੈਣਾ ਸੀ, ਸਾਢੇ ਸੋਲਾਂ ਲੱਖ ਰੁਪਈਆ ਰਹਿ ਗਿਆ ਡੇਢ ਮੇਰੇ ਖਾਤੇ 'ਚ ਪਾ ਕੇ। ਇਹ ਸਰਪੰਚ ਕੋਲ ਮੰਨਿਆ, ਸਾਡੇ ਮਾਮੇ ਕੋਲ, ਮੇਰੇ ਯਾਰਾਂ ਦੋਸਤਾਂ 'ਚ ਮੰਨਿਆ, ਐਮ ਐਲ ਏ ਕੋਲ ਮੰਨਿਆ। ਇਹ ਬੰਦਾ ਹੁਣ ਮੇਰੇ ਪੈਰਾਂ 'ਚ ਪੈਸਿਆਂ 'ਤੇ ਮੁੱਕਰ ਗਿਆ। ਮੈਂ ਰਮਨ ਰਸੂਲਪੁਰ ਵਾਲੇ ਨੂੰ ਕਹਿਣਾ ਚਾਹੁੰਦਾ, ਵੀਰ ਮੇਰੇ ਨਾਲ ਫੋਨ 'ਤੇ ਗੱਲ ਕਰ, ਮੇਰੇ ਨਾਲ ਬਹਿ, ਫਿਰ ਤੂੰ ਅੱਜ ਗਲਤ ਪ੍ਰਧਾਨ ਦੀ ਸਪੋਰਟ ਕਰੀ। ਐਵੇਂ ਸਪੋਰਟਾਂ ਨਹੀਂ ਕਰੀਦੀਆਂ। ਮੇਰੇ ਵੱਲ ਵੇਖੋ, ਮੈਂ ਗਰੀਬ ਨੇ ਕਿੱਥੋਂ ਪੈਸੇ ਲੈ ਕੇ ਐਵੇਂ ਦਿੱਤੇ। ਮੈਂ ਐਵੇਂ ਨਹੀਂ ਮਹਾਰਾਜ ਦੇ ਹਾਜ਼ਰੀ ਜਰਾ ਪੁੱਤ ਲੈ ਕੇ, ਅੱਜ ਮਾਂ ਲੈ ਕੇ, ਅੱਜ ਘਰ ਦੀ ਲੈ ਕੇ। ਇਕਿਆਸੀ ਦਾ ਮੇਰਾ ਜਨਮ, ਚੁਰਾਸੀ 'ਚ ਮੇਰੇ ਪਿਤਾ ਜੀ ਪੂਰੇ ਹੋ ਗਏ। ਮੇਰੀ ਮਾਂ ਨੇ ਮੈਨੂੰ ਮਸਾਂ ਪਾਲਿਆ। ਫੇਸਬੁੱਕ ਵਾਲੇ ਵੀਰੋ, ਮੀਡੀਆ ਵਾਲੇ ਵੀਰੋ, ਵੱਧ ਤੋਂ ਵੱਧ ਨੂੰ ਸ਼ੇਅਰ ਕਰੋ ਤੇ ਮੈਨੂੰ ਇਨਸਾਫ ਦਿਵਾਓ। ਜੇ ਮੈਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ ਅਗਲਾ ਕਦਮ ਮੇਰਾ ਹੋਵੇਗਾ, ਮੈਂ ਆਪਣਾ ਆਪ ਖਤਮ ਕਰਾਂਗਾ। ਮੈਂ D G P Punjab, S S P Moga, S P H ਇਹਨਾਂ ਨੂੰ ਬੇਨਤੀ ਕਰਨੀ ਚਾਹਣਾ ਵੀ ਮੈਨੂੰ ਇਨਸਾਫ ਚਾਹੀਦਾ। ਐਸ ਪੀ ਐਚ ਜਿਹੜਾ ਮੋਗੇ ਵਾਲਾ, ਉਹਦੇ ਕੋਲ ਮੇਰੀ ਢਾਈ ਮਹੀਨੇ ਤੋਂ ਦਰਖਾਸਤ ਚੱਲਦੀ ਹੈ। ਜਦੋਂ ਮੈਂ ਜਾਂਦਾ ਮੇਰੇ ਬਿਆਨ ਲੈ ਲੈਂਦਾ। ਹੁਣ ਤਿੰਨ ਚਾਰ ਦਿਨ ਹੋ ਗਏ ਮੈਂ ਗਿਆ, ਮੈਨੂੰ ਕਹਿੰਦਾ ਉਹ ਕੌਣ ਹੈ ਸੁੱਖ ਗਿੱਲ, ਕਿੱਥੇ ਰਹਿੰਦਾ, ਕੀ ਕਰਦਾ, ਹੁਣ ਕਿੱਥੇ ਹੋਵੇਗਾ? ਵੇਖੋ ਜੀ, ਜਿਹੜੇ ਅਫਸਰ ਨੇ ਢਾਈ ਮਹੀਨੇ ਦਰਖਾਸਤ ਰੱਖੀ ਹੋਵੇ, ਇਨਕੁਆਇਰੀ ਚੱਲਦੀ ਹੋਵੇ, ਉਹ ਮੈਨੂੰ ਪੁੱਛਦਾ ਕਿੱਥੇ ਰਹਿੰਦਾ। ਇਹ ਪਰਵਾਨੇ ਕਿਹਨੂੰ ਕੱਟੀ ਗਏ ਨੇ ਜਿਹਨਾਂ ਨੂੰ ਪਤਾ ਨਹੀਂ? ਇਹਨਾਂ ਨੂੰ ਸਾਰਾ ਪਤਾ ਜੀ ਸੁੱਖ ਗਿੱਲ ਬਾਰੇ। ਇਹ ਕਾਰਵਾਈ ਨਹੀਂ ਕਰਨਾ ਚਾਹੁੰਦੇ। ਚੈੱਕ ਮੇਰੇ ਕੋਲ, ਐਫੀਡੇਵਿਟ ਮੇਰੇ ਕੋਲ, ਰਿਕਾਰਡਿੰਗਾਂ ਮੇਰੇ ਕੋਲ, ਇਹਨਾਂ ਦੀਆਂ ਵੀਡੀਓ ਮੇਰੇ ਕੋਲ, ਸਭ ਕੁਝ ਮੇਰੇ ਕੋਲੇ। ਮੈਂ ਪ੍ਰਸ਼ਾਸਨ ਨੂੰ ਇਹੋ ਹੀ ਕਹਿੰਦਾ ਵੀ ਮੇਰੀ ਜੋ ਮੌਤ ਦੇ ਜ਼ਿੰਮੇਵਾਰ ਪ੍ਰਸ਼ਾਸਨ ਤੇ ਇਹਦਾ ਪਰਿਵਾਰ ਹੋਵੇਗਾ। ਸੁਖਵਿੰਦਰ ਸਿੰਘ ਸੁੱਖ ਗਿੱਲ ਸੂਬਾ ਪ੍ਰਧਾਨ ਤੋਤੇਵਾਲ, ਕੁਲਵਿੰਦਰ ਸਿੰਘ ਗਿੱਲ, ਪੂਰਨ ਸਿੰਘ ਗਿੱਲ, ਦਲਜੀਤ ਕੌਰ, Talwinder ਦੀ ਮੰਮਾ, ਇਹ ਮੇਰੀ ਮੌਤ ਦੇ ਜ਼ਿੰਮੇਵਾਰ ਹੋਣਗੇ। ਜੇ ਵੀਰ ਤੁਸੀਂ ਹੁਣ ਜਿਉਂਦੇ ਸਾਥ ਨਹੀਂ ਦੇ ਸਕਦੇ, ਮਰੇ ਤੋਂ ਬਾਅਦ ਮੇਰੇ ਪਰਿਵਾਰ ਨੂੰ ਇਨਸਾਫ ਜ਼ਰੂਰ ਦਵਾ ਦਿਆ ਜੀ।
ਸੁਖਵਿੰਦਰ ਸਿੰਘ ਸੁੱਖ ਸੂਬਾ ਪ੍ਰਧਾਨ ਤੋਤੇਵਾਲ, ਉਹਨਾਂ ਦੇ ਉਹਨਾਂ ਨੇ ਮੇਰੇ ਨਾਲ ਅਠਾਰਾਂ ਲੱਖ ਦੀ ਠੱਗੀ ਮਾਰੀ ਸੀ।
ਕਿਸ ਕਿਵੇਂ ਠੱਗੀ ਵੱਜੀ ਤੁਹਾਡੇ ਨਾਲ?
ਮੇਰੇ ਗੁੜੀਆ ਦੇ ਲੜਕੇ ਨੂੰ ਬਾਹਰ ਭੇਜਣ ਸੀ ਜੀ, ਬਾਈ ਲੱਖ ਦੀ ਵਰਕ ਪਰਮਿਟ ਦੀ ਗੱਲ ਸੀ।
ਅੱਛਾ ਜੀ।
ਤੇ ਉਹ ਬਸ ਜੀ ਅੱਜ ਕੱਲ੍ਹ ਕਰਦਿਆਂ ਕਰਦਿਆਂ ਅਠਾਰਾਂ ਲੱਖ ਰੁਪਈਆ ਮੈਥੋਂ ਲੈ ਗਿਆ, ਚਾਰ ਰਹਿ ਗਿਆ। ਤੇ ਖੀਰੀ ਪਾਸਪੋਰਟ ਉਹਨੂੰ ਪਤਾ ਨਹੀਂ ਮੇਰੇ ਕਿੱਥੇ ਪਏ ਆ।
ਓਕੇ।
ਉਹ ਮੈਂ ਲੱਗ ਸਾਢੇ ਛੇ ਲੱਖ ਦੇ ਕੇ ਜੀ ਲੁਧਿਆਣੇ ਤੋਂ ਪਾਸਪੋਰਟ ਲਿਆ ਕੇ ਲੜਕੀ ਭੇਜੀ ਆਪਦੀ। ਇਸ ਬੰਦੇ ਨੇ ਇੱਕ ਰੁਪਈਆ ਤੱਕ ਨਹੀਂ ਮੇਰੇ ਬੱਚਿਆਂ ਖਾਤਰ ਲਾਇਆ।
ਨਹੀਂ, ਉਹ ਲੜਕੀ ਤੁਸੀਂ ਬਾਹਰ ਭੇਜਤੀ ਫਿਰ?
ਹਾਂਜੀ, ਲੜਕੀ ਲੁਧਿਆਣੇ ਵਾਲੀ ਪਾਰਟੀ ਨੇ ਭੇਜਤੀ ਜੀ।
ਅੱਛਾ, ਉਹ ਉਹਦੇ ਨਾਲ ਸੁੱਖ ਗਿੱਲ ਦਾ ਕੋਈ ਲਿੰਕ ਹੈ? ਉਹ ਲੁਧਿਆਣੇ ਵਾਲੀ ਸਾਈਡ ਕਿਸ ਤਰ੍ਹਾਂ ਪੇਮੈਂਟ ਕਿੱਦਾਂ ਦਿੱਤੀ ਤੁਸੀਂ ਉਹਨਾਂ ਨੂੰ?
ਨਹੀਂ ਜੀ, ਸੁੱਖ ਗਿੱਲ ਜਾਣਦਾ ਤੱਕ ਨਹੀਂ ਜੀ ਉਹਨਾਂ ਨੂੰ। ਸੁੱਖ ਗਿੱਲ ਨੂੰ ਗਿਆਰਾਂ ਲੱਖ ਖਾਤੇ 'ਚ ਪਾਇਆ ਜੀ ਤੇ ਸੱਤ ਲੱਖ ਰੁਪਈਆ ਵੀਡੀਓ ਬਣੀ ਆ ਜੀ, ਰਿਕਾਰਡਿੰਗਾਂ ਮੇਰੇ ਕੋਲ ਹੈ ਜੀ। ਤੇ ਇਸ ਬੰਦੇ ਚੈੱਕ ਵੀ ਹੈਗੇ ਆ, ਐਫੀਡੇਵਿਟ ਵੀ ਕਰਕੇ ਦਿੱਤੇ ਹੋਏ ਜੀ ਨੇ।
ਬੇਟੀ ਤੁਹਾਡੀ ਕੈਨੇਡਾ ਹੁਣ?
ਹਾਂਜੀ, ਉਹ ਕੈਨੇਡਾ ਜੀ।
ਤੇ ਬੇਟਾ?
ਬੇਟਾ ਇੱਥੇ ਆ ਜੀ।
ਬੇਟਾ ਇੱਥੇ ਹੈ।
ਹਾਂਜੀ।
ਕਦੋਂ ਦੀ ਘਟਨਾ, ਕਿਵੇਂ ਕਿਵੇਂ ਤੁਹਾਡੇ ਸੁੱਖ ਗਿੱਲ 'ਚ ਕਿਵੇਂ ਸੰਪਰਕ 'ਚ ਆਏ ਤੁਸੀਂ?
ਇਹ ਸੁੱਖ ਗਿੱਲ ਮੇਰੀ ਰਿਸ਼ਤੇਦਾਰੀ ਚੋਂ ਮੇਰਾ ਮਸੇਰ ਲੱਗਦਾ ਜੀ। ਇਹਨਾਂ ਦਾ ਸੈਂਟਰ ਸੀ ਫਤਿਹ ਧਰਮਕੋਟ, ਉੱਥੇ ਬੱਚਿਆਂ ਨੂੰ ਆਈਡੈਕਸ ਕਰਾਉਂਦੇ ਸੀ ਮੇਰਿਆਂ ਨੂੰ, ਲੜਕੀ ਨੂੰ ਵੀ ਲੜਕੇ ਨੂੰ ਵੀ। ਇਹ ਕਹਿੰਦਾ ਵੀ ਮੇਰੇ ਕੋਲ ਪੰਜ ਵਰਕ ਪਰਮਿਟ ਕੈਨੇਡਾ ਦੇ ਆ ਗਏ ਆ ਤੇ ਤੂੰ ਵਰਕ ਪਰਮਿਟ ਦੋ ਬੱਚਿਆਂ ਦੇ ਲੈ ਲਾ। ਚਲੋ ਜੀ, ਇਹਨੇ ਪੰਜ ਲੱਖ ਕੈਸ਼ ਦਫ਼ਤਰ 'ਚ ਲੈ ਲਿਆ ਤੇ ਪੰਜ ਲੱਖ ਖਾਤੇ 'ਚ ਪਵਾ ਲਿਆ ਤੇ ਲੱਖ ਘਰੋਂ ਲਾਇਆ, ਗਿਆਰਾਂ ਲੱਖ ਰੁਪਈਆ ਹੋ ਗਿਆ ਜਿਹਦੇ ਵੱਲ। ਤੇ ਜਦੋਂ ਅਸੀਂ ਉਹ ਚੈੱਕ ਕਰਾਏ ਗਏ, ਜਿਹੜੇ ਵਰਕ ਪਰਮਿਟ ਸੀ ਉਹ ਜਾਲੀ ਸੀ। ਤੇ ਫਿਰ ਰਿਸ਼ਤੇਦਾਰ ਇਕੱਠੇ ਕਰਕੇ ਰੌਲਾ ਪਿਆ ਤੇ ਫਿਰ ਅਸੀਂ ਇਹਨੂੰ ਕਿਹਾ, ਇਹਨੇ ਜੀ ਟੂਰਿਸਟ ਵੀਜ਼ਾ ਦੇਤਾ ਲੁਧਿਆਣੇ, ਇਹਨੇ ਮੋਗੇ ਵਾਲੀ ਪਾਰਟੀ ਨੂੰ ਦੇਤਾ ਟੂਰਿਸਟ ਵੀਜ਼ਾ ਲੱਗਣ ਲਈ। ਉਹਨਾਂ ਚੁੱਕ ਕੇ ਜਲੰਧਰ ਦੇਤੇ ਜੀ ਪਾਸਪੋਰਟ, ਜਲੰਧਰ ਨਾਲ ਲੁਧਿਆਣੇ ਪਾਸਪੋਰਟ ਦੇਤੇ। ਇਹ ਕਹਿੰਦਾ ਵੀ ਤੇਰਾ ਟੂਰਿਸਟ ਵੀਜ਼ਾ ਲੱਗ ਗਿਆ, ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਮੈਂ ਤੈਨੂੰ ਤੇਰੀ ਲੜਕੀ ਨੂੰ ਵਰਕ ਪਰਮਿਟ ਲੈ ਦਿਆਂਗਾ। ਇਹਨੇ ਐਫੀਡੇਵਿਟ ਕਰਤਾ ਜੀ ਮੈਨੂੰ, ਤੇ ਐਫੀਡੇਵਿਟ ਕਰਕੇ ਤੇ ਮੈਂ ਮੈਨੂੰ ਕਹਿੰਦਾ ਵੀ ਸੱਤ ਲੱਖ ਰੁਪਈਆ ਜਿਹੜਾ ਰਹਿ ਗਿਆ ਉਹ ਦੇ ਦੇ, ਮੈਂ ਮੈਂ ਤੈਨੂੰ ਪਾਸਪੋਰਟ ਲਿਆ ਕੇ ਦੇਣੇ ਆ। ਛੇ ਲੱਖ ਫਿਰ ਇਹਨੇ ਅਕਾਊਂਟ 'ਚ ਪਵਾ ਲਿਆ ਜੀ ਤੇ ਲੱਖ ਰੁਪਈਆ ਇਹਨਾਂ ਦੇ ਘਰੇ ਦੇ ਕੇ ਆਂਦੇ, ਨਾਲ ਮੈਂ ਮੇਰੇ ਰਿਸ਼ਤੇਦਾਰ ਵੀ ਗਏ ਸੀ। ਢਾਈ ਮਹੀਨੇ ਇਹਨੇ ਖਰਾਬ ਕੀਤਾ ਜੀ, ਅੱਜ ਪਾਸਪੋਰਟ ਦੇਣਾ, ਕੱਲ੍ਹ ਦੇਣਾ। ਖੀਰੀ ਇਸ ਬੰਦੇ ਨੂੰ ਪਤਾ ਹੀ ਨਹੀਂ ਵੀ ਪਾਸਪੋਰਟ ਹੈ ਕਿੱਥੇ। ਕਹਿੰਦਾ ਜਲੰਧਰ ਨੇ ਪਾਸਪੋਰਟ, ਕਦੀ ਆਖੇ ਚੰਡੀਗੜ੍ਹ ਨੇ ਪਾਸਪੋਰਟ। ਬਹੁਤ ਇਹਨੇ ਖਰਾਬ ਕੀਤਾ ਜੀ।
ਨਹੀਂ, ਫਿਰ ਤੇ ਜਦੋਂ ਪਾਸਪੋਰਟ ਹੀ ਨਹੀਂ ਲੱਭੇ, ਫਿਰ ਤੁਹਾਡੀ ਬੇਟੀ ਗਈ ਕਿਵੇਂ ਬਾਹਰ?
ਫਿਰ ਜੀ ਉਹ ਲੁਧਿਆਣੇ ਵਾਲੀ ਪਾਰਟੀ ਜਿਹੜੀ, ਉਹਨਾਂ ਨੇ ਐਡਰੈਸ ਸੀ ਉੱਤੇ ਮੇਰਾ ਪਾਸਪੋਰਟ ਤੇ, ਉਹਨਾਂ ਨੇ ਆ ਕੇ ਮੇਰੇ ਪਿੰਡ ਵਾਲੇ ਪੈਟਰੋਲ ਪੰਪ ਤੇ ਮੇਰੇ ਨਾਲ ਸੰਪਰਕ ਕੀਤਾ, ਮੈਨੂੰ ਸੱਦਿਆ ਉੱਥੇ। ਉਹਨਾਂ ਨੇ ਕਿਹਾ ਵੀ ਤੁਹਾਡੇ ਵੀਜ਼ੇ ਦੀ ਜਿਹੜੀ ਸਪਾਂਸਰ ਦੀ ਮਨਿਆਦ ਉਹ ਲੰਘ ਚੁੱਕੀ ਏ ਤੇ ਤੁਹਾਡੇ ਵੀਜ਼ਾ ਦਸ ਦਸ ਸਾਲ ਦਾ ਹੈਗਾ ਏ, ਸਾਡੀ ਪੇਮੈਂਟ ਸਿੱਧੀ ਸਿੱਧੀ ਦੇ ਦਿਓ, ਅਸੀਂ ਸੁੱਖ ਗਿੱਲ ਨੂੰ ਨਹੀਂ ਜਾਣਦੇ। ਫਿਰ ਅਸੀਂ ਸਿੱਧੀ ਪੇਮੈਂਟ ਦੇ ਕੇ ਜੀ ਉਹਨਾਂ ਨੂੰ ਆਪਦੇ ਪਾਸਪੋਰਟ ਲਏ ਆ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਜੀ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ। ਜੇ ਮੈਨੂੰ ਇਨਸਾਫ ਨਹੀਂ ਮਿਲਦਾ ਤੇ ਮੇਰੇ ਕੋਲ ਮਰਨ ਤੋਂ ਬਿਨਾਂ ਕੋਈ ਹੱਲ ਨਹੀਂ ਜੀ।
ਤੁਸੀਂ ਇੱਕ ਵੀਡੀਓ ਵਾਇਰਲ ਕੀਤੀ ਸੀ ਗੁਰਦੁਆਰਾ ਸਾਹਿਬ 'ਚ ਖੜ੍ਹ ਕੇ।
ਹਾਂਜੀ, ਇਹ ਕਹਿੰਦਾ ਸੀ ਸੱਚਾਂ ਦੇ ਗੁਰੂ ਘਰ ਆਪਦਾ ਪਰਿਵਾਰ ਲੈ ਕੇ ਆ, ਯਾਰ ਦੋਸਤ ਲੈ ਕੇ ਆ ਜੀ। ਮੈਂ ਆਪਦਾ ਪਰਿਵਾਰ ਲੈ ਕੇ, ਯਾਰ ਦੋਸਤ ਲੈ ਕੇ ਗੁਰੂ ਘਰ ਗਿਆ ਸੀ, ਮੈਂ ਸੱਚਾ ਸੀ, ਕਿਉਂਕਿ ਡੇਢ ਡੇਢ ਲੱਖ ਰੁਪਈਆ ਨੇ ਮੇਰੇ ਖਾਤੇ 'ਚ ਪਾਇਆ ਹੈ।
ਤੇ ਇਹ ਗੁਰੂ ਘਰ ਪਹੁੰਚਿਆ ਸੀ ਫਿਰ ਉੱਥੇ?
ਨਹੀਂ ਜੀ, ਇਹ ਨਹੀਂ ਪਹੁੰਚਿਆ ਜੀ।
ਕਿਤੋਂ ਪਿੰਡ ਬਾਜੇ ਕੇ ਹੈ ਜੀ, ਉੱਥੇ ਬਲਵਿੰਦਰ ਸਿੰਘ ਨਾਂ ਦੇ ਕਿਸਾਨ ਨਾਲ ਇੱਕ ਕਿਸਾਨ ਯੂਨੀਅਨ ਦੇ ਹੀ ਆਗੂ ਅ, ਸੁਖਗਿੱਲ ਤੋਤਾ ਸਿੰਘ, ਜੋ ਆਪਣੇ ਆਪ ਨੂੰ ਕਿਸਾਨਾਂ ਦਾ ਮਸੀਹਾ ਕਹਾਉਂਦਾ ਹੈ ਤੇ ਸੂਬੇ ਦਾ ਪ੍ਰਧਾਨ ਬਣ ਆਪੇ ਹੀ ਯੂਨੀਅਨ ਬਣਾ ਕੇ ਆਪੇ ਹੀ ਸੂਬੇ ਦਾ ਪ੍ਰਧਾਨ ਬਣਿਆ ਹੋਇਆ ਹੈ। ਉਸਨੇ ਇਸ ਕਿਸਾਨ ਨਾਲ ਅਠਾਰਾਂ ਲੱਖ ਰੁਪਏ ਦੀ ਠੱਗੀ ਮਾਰੀ ਵਿਦੇਸ਼ ਲੜਕੀ ਭੇਜਣ ਦੇ ਨਾਂ ਤੇ ਕਰਕੇ। ਅੱਜ ਉਸ ਸੰਬੰਧ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀ ਜੀ ਇੱਥੇ।
ਕਿੱਦਾਂ ਕਿਵੇਂ ਪਤਾ ਤੁਹਾਨੂੰ ਕਹਾਣੀ ਕਿੱਦਾਂ ਦਾ, ਕਿਸ ਤਰ੍ਹਾਂ ਗੱਲਬਾਤ ਹੋਈ ਇਹਨਾਂ ਦੀ, ਕਿਵੇਂ ਸੰਪਰਕ 'ਚ ਆਏ ਜੀ ਇਹ?
ਕਹਾਣੀ ਕੋਈ ਇਹਨਾਂ ਨਾਲ ਇਹਨਾਂ ਦਾ ਕੋਈ ਫਤਿਹ ਇਮੀਗ੍ਰੇਸ਼ਨ ਨਾਂ ਦਾ ਜਿਹੜਾ ਇਹ ਇਹਨੇ ਦੋ ਕੁ ਮਹੀਨੇ ਇੱਕ ਠੱਗੀ ਦੀ ਦੁਕਾਨ ਜਿਹੜੀ ਆ ਉੱਥੇ ਧਰਮਕੋਟ ਖੋਲ੍ਹੀ ਸੀਗੀ। ਉੱਥੇ ਕਾਫੀ ਲੋਕਾਂ ਨਾਲ ਠੱਗੀ ਮਾਰੀ। ਪਹਿਲਾਂ ਇੱਕ ਮੁੰਡਾ ਅਮਰੀਕਾ ਤੋਂ ਮੁੜਿਆ ਮੇਰੇ ਪਿੰਡ ਦਾ, ਉਹਦਾ ਵੀ ਤੁਸੀਂ ਕਵਰੇਜ ਕੀਤੀ ਸੀਗੀ। ਉਹਨਾਂ ਦੇ ਬਾਅਦ 'ਚ ਇਹ ਉਸ ਸੰਬੰਧ ਕੇਸ ਦੇ ਸੰਬੰਧ ਵਿੱਚ ਵੀ ਇਹਦੇ 'ਤੇ ਪਰਚਾ ਹੋ ਗਿਆ ਸੀਗਾ। ਪਰਚਾ ਹੋਣ ਤੋਂ ਬਾਅਦ ਇਹਨੇ ਪੈਸੇ ਮੋੜ ਤੇ ਉਹ ਰਾਜੀਨਾਮਾ ਹੋ ਗਿਆ। ਇਸ ਕਿਸਾਨ ਨੂੰ ਵੀ ਇਦਾਂ ਹੀ ਕਿਹਾ ਸੀ ਕਿ ਮੇਰੇ ਕੋਲੇ ਕੋਈ ਚਾਰ ਪੰਜ ਵਰਕ ਪਰਮਿਟ ਹੈਗੇ ਆ ਕੈਨੇਡਾ ਦੇ, ਤੁਸੀਂ ਮੈਨੂੰ ਬਾਈ ਲੱਖ ਰੁਪਈਆ ਦੇ ਦਿਓ ਇੱਕ ਵਰਕ ਪਰਮਿਟ ਦਾ, ਮੈਂ ਤੁਹਾਡੇ ਜਿਹੜੇ ਬੱਚੇ ਉਹ ਬਾਹਰ ਭੇਜ ਦੂੰਗਾ। ਉਹਦੇ ਵਿੱਚ ਇਹਨੇ ਅਠਾਰਾਂ ਲੱਖ ਰੁਪਈਆ ਇਸ ਕਿਸਾਨ ਤੋਂ ਲੈ ਲਿਆ ਅਤੇ ਜਿਹੜਾ ਉਸ ਬੱਚੇ ਦਾ ਕੋਈ ਵੀਜ਼ਾ ਨਹੀਂ ਲਵਾ ਕੇ ਦਿੱਤਾ, ਕੋਈ ਕੁਛ ਨਹੀਂ। ਇਸਨੇ ਟੂਰਿਸਟ ਵੀਜ਼ਾ ਲਵਾ ਕੇ ਆਪਣੇ ਬੱਚੇ ਨੂੰ ਬਾਹਰ ਭੇਜਿਆ। ਟੂਰਿਸਟ ਵੀਜ਼ਾ ਵੀ ਕਿਸੇ ਜਿਹੜੇ ਹੋਰ ਏਜੰਟ ਦੇ ਰਾਹੀਂ ਲਵਾਇਆ, ਹੋਰ ਪੈਸੇ ਲੱਗੇ ਉਹਦੇ ਇੱਕ ਵੱਖਰੇ। ਅਠਾਰਾਂ ਲੱਖ ਰੁਪਏ ਦੀ ਇਹਨਾਂ ਨੇ ਜਿਹੜੀ ਠੱਗੀ ਮਾਰੀ ਇਹਨੇ।
ਅੱਜ ਐਸਐਸਪੀ ਸਾਹਿਬ ਮਿਲੇ ਹੋ, ਕੀ ਉਹਨਾਂ ਨੇ ਆਸ਼ਵਾਸਨ ਦਵਾਇਆ?
ਉਹਨਾਂ ਨੇ ਭਰੋਸਾ ਦਿੱਤਾ ਜੀ, ਜਾਂਚ ਕਰਕੇ ਜੋ ਬਣਦੀ ਕਾਰਵਾਈ ਹੋਊਗੀ ਉਹ ਅਸੀਂ ਜ਼ਰੂਰ ਕਰਾਂਗੇ। ਅਸੀਂ ਸਾਰੇ ਇਸ ਬਲਵਿੰਦਰ ਸਿੰਘ ਦੇ ਨਾਲ ਆ। ਅਸੀਂ ਬਾਕੀ ਕਿਸਾਨ ਯੂਨੀਅਨ, ਹੋਰ ਵੀ ਜਿਹੜੀਆਂ ਜਥੇਬੰਦੀਆਂ, ਸਰਕਾਰ ਤੌਰ ਤੇ ਐਮ ਐਲ ਏ ਸਾਹਿਬ ਸਾਰੇ ਜਿਹੜੇ ਆ ਉਹ ਅਸੀਂ ਇਹਦੇ ਨਾਲ ਆ। ਅਸੀਂ ਇਹਨੂੰ ਇਨਸਾਫ ਦਿਵਾਵਾਂਗੇ।
ਇੱਕ ਇਹਨਾਂ ਵੱਲੋਂ ਵੀਡੀਓ ਵੀ ਜਿਹੜੀ ਕੀ ਹੈ ਅ, ਗੁਰੂ ਘਰ ਖੜ੍ਹ ਕੇ ਵਾਇਰਲ ਕੀਤੀ ਗਈ ਸੀਗੀ, ਉਹ- ਉਹਦੇ 'ਚ ਵੀ ਕਾਫੀ ਕੁਛ ਇਹਨਾਂ ਨੇ ਭਾਵੁਕ ਹੋ ਕੇ ਬੋਲਿਆ ਗਾ, ਉਹ ਉਹਨਾਂ ਦੀ।
ਬਿਲਕੁਲ ਜੀ, ਉਹ ਇੱਕ ਤਾਂ ਦੇਖੋ ਤੋਂ ਲੋ ਇਹਨਾਂ ਨੂੰ ਚੈਲੰਜ ਕਰਦਾ ਸੀ ਵੀ ਜੇ ਤੁਸੀਂ ਸੱਚੇ ਹੋ ਤੇ ਗੁਰੂ ਘਰ ਜਾ ਕੇ ਵੀਡੀਓ ਪਾਓ। ਇਸ ਬੰਦੇ ਨੇ ਜਦੋਂ ਬਿਲਕੁਲ ਸੱਚਾ, ਜੇ ਉਹ ਕਹਿੰਦੇ ਜੇ ਹੋਵੇ ਘਰੇ ਸੱਚ ਤੇ ਕੋਠੇ ਚੜ੍ਹ ਕੇ ਨੱਚ, ਇਸ ਬੰਦੇ ਨੇ ਗੁਰਦੁਆਰਾ ਸਾਹਿਬ ਜਾ ਕੇ ਵੀਡੀਓ ਲੀਕ ਕੀਤੀ ਹੈ। ਜੇ ਹੁਣ ਉਹ ਸੱਚਾ ਤੇ ਭਾਈ ਉਹ ਗੁਰਦੁਆਰਾ ਸਾਹਿਬ ਆ ਕੇ ਆਪਦੀ ਸਫਾਈ ਦੇਵੇ ਵੀ ਮੈਂ ਠੱਗੀ ਨਹੀਂ ਮਾਰੀ, ਮੈਂ ਇਹਨਾਂ ਇਹਨਾਂ ਬੰਦਿਆਂ ਦੇ ਵਿੱਚ ਪੈਸੇ ਮੰਨਿਆ ਨਹੀਂ, ਮੈਂ ਐਫੀਡੇਵਿਟ ਨਹੀਂ ਦਿੱਤਾ, ਮੈਂ ਆਪਦੇ ਚੈੱਕ ਨਹੀਂ ਦਿੱਤੇ। ਉਹ ਗੁਰੂ ਘਰ ਆ ਕੇ ਆਪਦੀ ਜਿਹੜੀ ਹੈ ਸਫਾਈ ਦੇਵੇ ਉਹ ਵੀ।